ਦੇਖੋ ਜੀ, ਅੱਜ ਅਸੀਂ ਬਣਾਵਾਂਗੇ ਧਨੀਏ ਦੀ ਖੱਟੀ ਮਿੱਠੀ ਚਟਨੀ, ਜਿਹੜੀ ਕਿ ਬਹੁਤ ਹੀ ਟੇਸਟੀ ਬਣਦੀ ਆ, ਜਿਹਦੇ ਲਈ ਤੁਹਾਨੂੰ ਥੋੜਾ ਜਿਹਾ ਧਨੀਆ, ਇੱਕ ਨਿੰਬੂ, ਸ਼ੱਕਰ, ਛੇ ਹਰੀਆਂ ਮਿਰਚਾਂ ਤੇ ਪਿਆਜ਼। ਹੁਣ ਅਸੀਂ ਸਟਾਰਟ ਕਰਾਂਗੇ ਜੀ ਚਟਨੀ ਕਿੱਦਾਂ ਬਣਦੀ ਹੈ। ਪਹਿਲਾਂ ਪਾਵਾਂਗੇ ਜੀ ਅਸੀਂ ਧਨੀਆ। ਇਹਦੇ ਵਿੱਚ ਅਸੀਂ ਥੋੜਾ ਜਿਹਾ ਪਾਣੀ ਐਡ ਕਰਾਂਗੇ, ਕਿਉਂਕਿ ਇਹ ਨਾ ਫਿਰ ਘੁੰਮਣਾ ਨਹੀਂ ਜੱਗ ਦੇ ਵਿੱਚ। ਇਹਦੇ ਵਿੱਚ ਅਸੀਂ ਥੋੜਾ ਜਿਹਾ ਪਾਇਆ ਪਾਣੀ, ਠੀਕ ਹੈ ਜੀ। ਹੁਣ ਇਹਨੂੰ ਅਸੀਂ ਅਸੀਂ ਗ੍ਰਾਈਂਡ ਕਰਾਂਗੇ। ਹੁਣ ਇਹਦੇ ਵਿੱਚ ਪਾਵਾਂਗੇ ਅਸੀਂ ਕੱਟੀ ਹੋਈ ਹਰੀ ਮਿਰਚ, ਪੰਜ ਤੋਂ ਛੇ ਮਿਰਚਾਂ ਜੀ, ਪਿਆਜ਼ ਇੱਕ। ਕਈ ਲਾਲ ਟਮਾਟਰ ਪਾ ਲੈਂਦੇ ਨੇ, ਲਾਲ ਟਮਾਟਰ ਨਹੀਂ ਪਾਉਣਾ, ਉਹਦੇ ਨਾਲ ਚਟਨੀ ਜ਼ਿਆਦਾ ਪਾਣੀ ਛੱਡ ਦਿੰਦੀ ਹੈ ਜੀ, ਸਿਰਫ ਪਿਆਜ਼। ਹੁਣ ਸਾਡਾ ਰਹਿ ਗਿਆ ਨਿੰਬੂ ਤੇ ਸ਼ੱਕਰ। ਹੁਣ ਅਸੀਂ ਇਹਦੇ ਵਿੱਚ ਇੱਕ ਚਮਚ, ਡੇਢ ਚਮਚ ਪਾਵਾਂਗੇ ਸ਼ੱਕਰ। ਸ਼ੱਕਰ ਦੇ ਨਾਲ ਲੂਣ ਐਡ ਕਰਨਾ। ਹੁਣ ਇਹਦੇ ਵਿੱਚ ਕਰਾਂਗੇ ਅਸੀਂ ਨਿੰਬੂ ਐਡ। ਧਿਆਨ ਰੱਖਣਾ ਨਿੰਬੂ ਦਾ ਜਿਹੜਾ ਬੀਜ ਆ ਉਹ ਕੋਈ ਅੰਦਰ ਨਾ ਜਾਵੇ ਚਟਨੀ ਦੇ, ਨਹੀਂ ਤਾਂ ਉਹਦੇ ਨਾਲ ਕੌੜਾਪਣ ਆ ਜਾਊਗਾ। ਤੁਸੀਂ ਆਪਣੇ ਟੇਸਟ ਅਨੁਸਾਰ ਵੀ ਨਿੰਬੂ ਐਡ ਕਰ ਸਕਦੇ ਹੋ, ਲੇਕਿਨ ਇੱਕ ਪੂਰਾ ਨਿੰਬੂ ਪਾਣਾ ਬਹੁਤ ਜ਼ਰੂਰੀ ਹੁੰਦਾ ਜੀ। ਉਹਦੇ ਨਾਲ ਟੇਸਟ ਬਹੁਤ ਵਧੀਆ ਆਉਂਦਾ ਤੇ ਫਲੇਵਰ ਬਹੁਤ ਵਧੀਆ ਆਉਂਦਾ ਚਟਨੀ ਦਾ। ਲਓ ਜੀ, ਇਹ ਬਣ ਗਈ ਸਾਡੀ ਬਹੁਤ ਸਵਾਦਿਸ਼ਟ ਚਟਨੀ, ਖੱਟੀ ਮਿੱਠੀ ਚਟਨੀ, ਜਿਹੜੀ ਕਿ ਦੇਖਣ ਨੂੰ ਵੀ ਬਹੁਤ ਸੋਹਣੀ ਲੱਗਦੀ ਆ।